ਇਹ ਚਾਰ ਤੱਤਾਂ ਦੇ ਸੁਭਾਅ ਵੀ ਨੇ। ਆਕਾਸ਼ ਦਾ ਸੁਭਾਅ ਇੱਥੇ ਰਹਿਣਾ, ਅਡੋਲ ਅਵਸਥਾ 'ਚ ਰਹਿਣਾ, ਔਰ ਪੁਰਾਣਾ ਨਹੀਂ ਹੁੰਦਾ। ਆਕਾਸ਼ ਵੀ ਹੈ ਅਡੋਲ ਹੈ, ਪੁਰਾਣਾ ਨਹੀਂ ਹੁੰਦਾ। ਹਵਾ ਦੇ ਉੱਤੇ ਅਸਰ ਪੈਂਦਾ, ਪੁਰਾਣੀ ਹੁੰਦੀ ਹੈ, ਪੁਰਾਣੀ ਨਹੀਂ ਹੁੰਦੀ। ਜੇ ਬੰਦ ਰਹੇ ਹਵਾ ਨਾ ਕਮਰੇ ਦੇ ਵਿੱਚ, ਉਹ ਆਪੇ ਖਰਾਬ ਹੋ ਜਾਂਦੀ, ਉਹਦੀ ਸਮੈਲ ਖਰਾਬ ਹੋ ਜਾਂਦੀ। ਜਿਵੇਂ ਚੱਲਦਾ ਪਾਣੀ, ਖੜਾ ਪਾਣੀ ਖਰਾਬ ਹੁੰਦਾ ਹੈ, ਖੜੀ ਹਵਾ ਵੀ ਖਰਾਬ ਹੁੰਦੀ ਹੈ। ਹਵਾ ਦਾ ਸੁਭਾਅ ਹੈ ਚੱਲਣਾ, ਚੱਲਦੀ ਉਹ ਠੀਕ ਰਹਿੰਦੀ ਹੈ। ਮਾਇਆ ਡੋਲਣੀ, ਡੋਲਦੀ ਉਹ ਠੀਕ ਰਹਿੰਦੀ ਹੈ। ਹਵਾ ਕਮਰੇ 'ਚ ਬੰਦ ਕਰਦੀ ਹੈ, ਕਮਰੇ ਦੀ ਦੇਖੋ ਖੂਹਾਂ ਦੇ ਵਿੱਚ ਗੈਸ ਆਪੇ ਪੈਦਾ ਹੋ ਜਾਂਦੀ ਹੈ। ਖੂਹ ਹੁੰਦੇ ਨੇ ਨਾ, ਉੱਥੇ ਹਵਾ ਵਗਦੀ ਨਹੀਂ, ਥੱਲੇ ਆਦਮੀ ਉਤਰਦੇ ਮਰ ਜਾਂਦੇ ਨੇ, ਜ਼ਹਿਰ ਆਪੇ ਪੈਦਾ ਹੋ ਜਾਂਦੀ ਹੈ ਹਵਾ 'ਚ, ਕਿ ਦੁਬਾਰਾ ਨਹੀਂ ਜ਼ਹਿਰ ਆਉਂਦੀ, ਜ਼ਹਿਰੀਲੀ ਆਪੇ ਹੋ ਜਾਂਦੀ ਹੈ ਹਵਾ। ਗੈਸਾਂ ਦੇ ਵਿੱਚ ਚੇਂਜ ਆਫ ਸਟੇਟ ਹੁੰਦੀ ਰਹਿੰਦੀ ਹੈ, ਸੰਸਾਰ ਵਿੱਚ ਚੇਂਜ ਆਫ ਸਟੇਟ ਹੁੰਦੀ ਰਹਿੰਦੀ ਹੈ, ਪਰਿਵਰਤਨਸ਼ੀਲ ਹੈ ਇਹ ਮਾਇਆ। ਮਾਇਆ 'ਚ ਪਰਿਵਰਤਨ ਹੁੰਦਾ ਰਹਿਣਾ। ਸਿਰਫ ਆਕਾਸ਼ ਨੂੰ ਅਸੀਂ ਮਾਇਆ ਦਾ ਅੰਗ ਕਹਿੰਦੇ, ਪਰ ਮਾਇਆ ਨਹੀਂ ਹੈ ਆਕਾਸ਼। ਜਿਹੜੀ ਮਾਇਆ ਸਾਚੇ ਨਾਲ ਜੁੜੀ ਹੋਈ ਹੈ ਉਹ ਆਕਾਸ਼ ਹੈ, ਸਾਚੇ ਦੀ ਦੇਹੀ ਹੈ। ਇਸ ਕਰਕੇ ਉਹ ਤੇ ਸਾਚੇ ਵਰਗਾ ਸੁਭਾਅ ਹੈ, ਅਡੋਲ ਵੀ ਹੈ ਉਹ। ਤਾਂ ਹੀ ਕਬੀਰ ਪੁੱਛਦਾ ਪੰਡੇ ਨੂੰ, ਕੌਣ ਹੈ ਪੰਡਿਆ ਅੰਬਰ ਕਾ ਸੋ ਲਾਗਾ? ਅੰਬਰ ਕਿਹਦੇ ਨਾਲ ਜੁੜਿਆ ਹੋਇਆ ਹੈ? ਆਕਾਸ਼ ਕਿਹਦੇ ਨਾਲ ਜੁੜਿਆ ਹੋਇਆ ਹੈ? ਉਹ ਉੱਥੇ ਜੁੜਿਆ ਹੈ ਜਿੱਥੇ ਪਹਿਲਾਂ ਸੀ, ਉਹ ਨਹੀਂ ਟੁੱਟਿਆ। ਜਿਵੇਂ ਮਨ ਟੁੱਟ ਗਿਆ, ਸਾਡਾ ਮੂਲ ਹੈ ਜਿਹੜਾ, ਉਹ ਉੱਥੇ ਹੀ ਜੁੜਿਆ ਹੈ ਜਿੱਥੇ ਪਹਿਲਾਂ ਜੁੜਿਆ ਸੀ। ਮੂਲ ਜਿਹੜਾ ਹੈਗਾ ਥਿਰ ਹੈ, ਮਨ ਥਿਰ ਨਹੀਂ ਹੈ। ਆਕਾਸ਼ ਥਿਰ ਹੈ, ਹਵਾ ਥਿਰ ਨਹੀਂ ਹੈ। ਹਵਾ ਤਾਂ ਅੱਗੇ ਹੀ ਮਾਇਆ ਸ਼ੁਰੂ ਹੁੰਦੀ ਹੈ। ਕਬੀਰ ਮਾਇਆ ਡੋਲਣੀ, ਅਸਲ ਮਾਇਆ ਦੇ ਚਾਰੇ ਤੱਤ ਮੰਨੇ ਨੇ। ਆਕਾਸ਼ ਤਾਂ ਡੋਲਦਾ ਹੈ ਨਹੀਂ ਫਿਰ। ਆਕਾਸ਼ ਆਕਾਸ਼ ਚੋਂ ਪੈਦਾ ਜ਼ਰੂਰ ਹੋਈ ਹੈ ਮਾਇਆ, ਪਰ ਡੋਲਣੀ ਹੈ ਮਾਇਆ। ਆਕਾਸ਼ ਨੂੰ ਮਾਇਆ ਮੰਨਿਆ ਨਹੀਂ ਹੋਇਆ, ਇਸ ਕਰਕੇ ਆਕਾਸ਼ ਦੀ ਵਿਆਖਿਆ ਹੀ ਨਹੀਂ ਹੈ। ਇਹ 'ਚ ਆਕਾਸ਼ ਦੀ ਵਿਆਖਿਆ ਉਨੀ ਔਖੀ ਹੈ ਜਿੰਨੀ ਤੱਤ ਦੀ ਔਖੀ ਹੈ, ਉਨੀ ਔਖੀ ਹੈ। ਹਵਾ ਦੀ ਵਿਆਖਿਆ ਹੈਗੀ ਹੈ, ਹਵਾ ਤੇ ਸਾਡਾ ਕਾਬੂ, ਆਕਾਸ਼ ਤੇ ਕਾਬੂ ਵੀ ਹੈ ਨਹੀਂ ਕਿਸੇ ਦਾ। ਕੋਈ ਦੱਸੇ ਆਕਾਸ਼ ਤੇ ਕਾਬੂ ਹੈ? ਹਵਾ ਸਾਡੇ ਕਾਬੂ 'ਚ ਹੈ, ਟਾਇਰਾਂ 'ਚ ਭਰ ਲੈਂਦੇ ਹਾਂ।
ਹਵਾ ਤੋਂ ਕੋਈ ਕੰਮ ਲੈਣੇ ਆ, ਆਕਾਸ਼ ਬੇਕਾਬੂ ਹੈ ਸਾਤੋਂ। ਆਕਾਸ਼ ਦੇ ਤਾਂ ਅਸੀਂ ਕਾਬੂ ਕੀਤੇ ਹੋਏ ਹਾਂ, ਆਕਾਸ਼ 'ਚ ਅਸੀਂ ਆਪ ਕਾਬੂ ਹਾਂ, ਬਾਕੀ ਸਾਰੀ ਮਾਇਆ ਆਕਾਸ਼ ਦੇ ਵਿੱਚ ਕਾਬੂ ਹੈ। ਆਕਾਸ਼ ਕਿਸੇ ਦੇ ਕਾਬੂ ਨਹੀਂ ਹੈ। ਪਾਣੀ ਸਾਡੇ ਕਾਬੂ 'ਚ ਕਰ ਲੈਂਦੇ, ਬੇਕਾਬੂ ਵੀ ਹੋ ਜਾਂਦਾ, ਬੇਕਾਬੂ ਤਾਂ ਉਹ ਆਪ ਕਰ ਦੇਣ। ਅਸਲ 'ਚ ਕਾਬੂ ਤਾਂ ਪਰਮੇਸ਼ਰ ਦੇ। ਹਵਾ ਵੀ ਭੈ ਵਿੱਚ ਪਵਨ ਵਹੈ ਸਦ ਬਾਉ, ਭੈ ਵਿੱਚ ਚੱਲੇ ਲੱਖ ਦਰਿਆਓ। ਅਸਲ ਦੇ ਵਿੱਚ ਕਾਬੂ ਮਾਇਆ ਉਹਦੇ ਹੀ ਹੈ, ਪਰ ਅਸੀਂ ਵੀ ਕਾਬੂ ਕਰ ਲੈਂਦੇ ਹਾਂ ਥੋੜੀ ਬਹੁਤੀ। ਆਕਾਸ਼ ਉਹਦੇ ਨਾਲ ਜੁੜਿਆ ਹੀ ਹੋਇਆ, ਕਾਬੂ ਕਰਨ ਦੀ ਲੋੜ ਹੀ ਨਹੀਂ। ਕਾਬੂ ਉਹਨੂੰ ਕੋਈ ਜਿਹੜੇ ਆਪ ਦੇ ਪਰੇ ਹੋ ਜਾ ਚੀਜ਼। ਪੈ ਵਿੱਚ ਆਟ ਵਾਲੇ ਆਕਾਸ਼ ਜ਼ਰੂਰ ਲਿਖਿਆ, ਆਕਾਸ਼ ਉੱਡਿਆ ਹੋਇਆ, ਆਕਾਸ਼ ਦਾ ਕਪੜਾ ਦਿੱਤਾ ਹੋਇਆ, ਉਹਦੇ ਹੁਕਮ 'ਚ ਉਹ ਵੀ ਹੈ, ਪਰ ਉਹਦਾ ਹੁਕਮ ਉਹਦੇ ਵਾਸਤੇ ਖੜਨ ਦਾ ਹੀ ਹੁਕਮ ਹੈ। ਆਕਾਸ਼ ਵਾਸਤੇ ਹੁਕਮ ਹੈ ਵੀ ਟਿਕਿਆ ਨਾ ਫੜਿਆ ਰਹੋ ਤੂੰ, ਜਿਹੋ ਜਿਹਾ ਹੁਕਮ ਉਹ ਜਿਹਾ ਕਰ ਰਿਹਾ। ਸਾਚੇ ਤੇ ਬਬਣਾ ਹੀ ਅੱਡ ਹੋਇਆ ਨਾ, ਫਿਰ ਆਕਾਸ਼ ਤੇ ਬਬਣਾ ਦਾ ਅੱਡ ਹੋਇਆ। ਸਾਚਾ ਕਿਹਨੂੰ ਕਿਹਾ ਫਿਰ? ਕੀ ਆਕਾਸ਼ ਸੱਚ ਹੈ? ਆਕਾਸ਼ ਸਾਚੇ ਦਾ ਸਰੀਰ ਹੈ, ਉਹਦੇ ਨਾਲ ਸਾਚੇ ਤੋਂ ਅੱਡ ਹੋਇਆ, ਇਹ ਆਕਾਸ਼ ਤੋਂ ਅੱਡ ਹੋਇਆ, ਗੱਲ ਇੱਕੋ ਹੀ ਹੋ ਗਈ ਫਿਰ। ਸਾਚੇ ਤੇ ਬਬਣਾ ਪਿਆ ਜਾ ਲਿਆ, ਕਿੱਡਾ ਭੇਤ ਹੈ ਗੱਲ 'ਚ। ਅੱਡਦਾ ਆਕਾਸ਼ ਤੋਂ ਹੋਈ ਆ, ਕਹਿ ਤਾਂ ਸਾਚੇ ਤੇ ਬਬਣਾ ਪਿਆ। ਇਹ ਗੱਲਾਂ ਬਹੁਤ ਵਿਚਾਰ ਦਾ ਵਿਸ਼ਾ, ਡੂੰਘੇ ਵਿਚਾਰ ਦਾ ਵਿਸ਼ਾ। ਵਿਦਵਾਨ ਵਿਚਾਰੇ ਕੀ ਜਾਣਨ ਕੀ ਗੱਲ ਹੈ। ਇਸ ਕਰਕੇ ਆਕਾਸ਼ ਦੇ ਗੁਣ ਸਾਚੇ ਦੇ ਗੁਣ ਇੱਕੋ ਹੀ ਨੇ।
ਅਪ ਤੇਜ ਬਾਇ ਪ੍ਰਿਥਮੀ ਆਕਾਸਾ।
ਬਾਏ ਅੱਗ ਦਾ ਵੀ ਇੱਕ ਗੁਣ ਹੈ, ਅੱਗ ਦੇ ਗੁਣ ਵੀ ਨੇ, ਔਗਣ ਵੀ ਨੇ। ਗਿਆਨ ਪ੍ਰਚੰਡ ਹੈ ਜਿਹੜਾ, ਜਿਹੜੀ ਪ੍ਰਚੰਡਤਾ ਹੈ ਉਹ ਅੱਗ ਦੀ ਹੈ। ਜੇ ਸਾਡੀ ਪ੍ਰਚੰਡਤਾ ਪੂਰੀ ਕਾਇਮ ਹੈ, ਗਿਆਨ ਪ੍ਰਚੰਡ ਹੈ, ਤਾਂ ਆਹ ਅੱਗ ਨਹੀਂ ਜਲਦੀ ਫਿਰ, ਇਹ ਅੱਗ ਦਾ ਸੇਕ ਨਹੀਂ ਲੱਗਦਾ। ਜੇ ਪਾਣੀ ਵਾਲਾ ਸਾਡੇ 'ਚ ਗੁਣ ਹੈਗਾ ਤਾਂ ਪਾਣੀ ਡੋਬ ਨਹੀਂ ਸਕਦਾ ਆਤਮਾ ਨੂੰ। ਆਤਮਾ ਨੂੰ ਪਾਣੀ ਕਿਵੇਂ ਡੋਬ ਦੂ? ਜਲ ਨਹੀਂ ਬੋਲ ਹੈ। ਜੇ ਜਲ ਤੋਂ ਗਾਹਾਂ ਦਾ, ਜੇ ਜਲ ਜਿਹੜਾ ਨਿਰਾਕਾਰੀ ਜਲ ਹੈ, ਰਾਮ ਉਦਕ ਵਾਲਾ ਗੁਣ ਹੈਗਾ, ਰਾਮ ਉਦਕ ਨਾ, ਜੇ ਰਾਮ ਉਦਕ ਵਾਲਾ ਗੁਣ ਆਤਮਾ 'ਚ ਆ ਗਿਆ ਤਾਂ ਆਹ ਜਲ ਨਹੀਂ ਡੋਬ ਸਕਦਾ ਫਿਰ।
ਡੋਬ ਤਾਂ ਹੁਣ ਵੀ ਨਹੀਂ ਸਕਦਾ, ਪਰ ਹੁਣ ਭਰਮ ਹੈ ਵੀ ਡੁੱਬ ਜਾਓਗੇ। ਹੁਣ ਡੁੱਬਣ ਦਾ ਭਰਮ ਹੈ, ਡੁੱਬਦੀ ਤਾਂ ਆਤਮਾ ਤਾਂ ਫਿਰ ਵੀ ਨਹੀਂ ਡੁੱਬਦੀ, ਸਰੀਰ ਦੇ ਡੁੱਬਦਾ ਆਤਮਾ ਨਿਕਲ ਜਾਂਦੀ ਹੈ। ਫਿਰ ਜਾਣੀ ਆਤਮਾ ਹੋਰ ਤਰੀਕੇ ਨਾਲ ਨਿਕਲਦੀ, ਆਪਣੇ ਆਪ ਨਹੀਂ ਨਿਕਲ ਸਕਦੀ। ਹੁਣ ਜਿਹੜੇ ਗੁਰਮੁਖ ਹੁੰਦੇ ਨੇ ਆਪਣੇ ਆਪ ਕੱਢ ਲੈਂਦੇ ਨੇ, ਡੁੱਬਣ ਤੇ ਪਹਿਲੇ ਕੱਢ ਲੈਂਦੇ ਨੇ, ਉਹ ਜਾਂ ਮਰਜ਼ੀ ਕੱਢ ਲੈਣ। ਗੁਰਮੁਖ ਆਏ ਜਾਏ ਨਾ ਸੰਗ। ਹੁਣ ਇਹ ਗੱਲ ਗੁਰਮੁਖ ਦੇ ਦੀ ਜਿਹੜੀ ਆਏ ਜਾਏ ਨਾ ਸੰਗ ਹੈ, ਵਿਦਵਾਨ ਦੇ ਗਲੇ ਨਹੀਂ ਉਤਰ ਸਕਦੀ ਇਹ ਗੱਲ, ਇਹ ਨਹੀਂ ਹੋ ਸਕਦੀ। ਬਹੁਤ ਸਾਰੀਆਂ ਪੰਕਤੀਆਂ ਨੇ Gurbani ਦੀਆਂ, ਵਿਦਵਾਨਾਂ ਦੇ ਗਲੇ ਨਹੀਂ ਉਤਰ ਸਕਦੀਆਂ ਗੱਲ। ਉਹ ਕਹਿੰਦਾ ਇਹ ਨਹੀਂ ਹੋ ਸਕਦਾ, ਸਾਇੰਟੀਫਿਕ ਗੱਲ ਨਹੀਂ ਹੈ। ਲਓ ਸਾਇੰਸ ਦਾ ਝੂਠ ਹੈ, ਫਿਰ ਸਾਇੰਟੀਫਿਕ ਨਹੀਂ ਗੱਲ, ਸਾਇੰਸ ਦਾ ਝੂਠ ਹੈ। ਜਿਹੜੀ ਅੱਜ ਸਾਇੰਸ ਕਹਿੰਦੀ ਕੱਲ੍ਹ ਨੂੰ ਮੁੱਕਰ ਜਾਣਾ ਸਾਇੰਸ ਨੇ। ਸਾਇੰਸ ਨੂੰ ਉਹ Gurbani ਨੂੰ, ਜਿਹੜੀ Gurbani ਸਾਇੰਸ ਦੀ ਕਸੌਟੀ ਤੇ ਗੱਲ ਹੋਵੇ ਉਹੀ Gurbani ਦੀ ਗੱਲ ਹੈ, ਉਹਨਾਂ ਦੇ ਦਿਮਾਗ 'ਚ ਹੈ। ਇਸ ਕਰਕੇ ਇਹ ਉਹ ਖੋਤੇ ਨੇ ਜਿਹੜੇ ਖੋਤਿਆਂ ਦਾ ਜ਼ਿਕਰ ਹੈ। Nanak ਤੇ ਜਨ ਤੇ ਨਰ ਅਸਲ ਖਰ ਜੋ ਬਿਨ ਗੁਣ ਗਰਦ ਕਰਾਂਦੇ, ਸਾਰੇ ਖੋਤੇ ਨੇ। ਉਹ ਗੁਣ ਤੁਹਾਡੇ 'ਚ ਕੋਈ ਨਹੀਂ ਆ, ਗੁਣ ਨੇ ਆਪ ਤੇਜ ਬਾਯੂ ਆਕਾਸ਼ ਦੇ ਗੁਣ ਨੇ, ਇਹ ਗੁਣ ਗੁਰਮੁਖ 'ਚ ਹੁੰਦੇ ਨੇ। ਤੁਹਾਡੇ 'ਚ ਕਿਹੜਾ ਗੁਣ ਇਹਨਾਂ ਦਾ ਵਿਦਵਾਨਾਂ 'ਚ? ਰੌਲਾ ਕਾਹਦੇ ਪਾਉਂਦੇ ਜੇ ਗੁਣ ਹੈ ਨਹੀਂ ਕੋਈ, ਜੇ ਤੁਹਾਨੂੰ ਪਤਾ ਹੀ ਨਹੀਂ। ਜੇ ਕਿਸੇ ਗੱਲ ਦਾ ਪਤਾ ਹੀ ਨਹੀਂ ਰੌਲਾ ਕਾਹਦਾ ਪਾਉਂਦੇ, ਚੁੱਪ ਨਹੀਂ ਬੈਠ ਹੁੰਦਾ। ਹੁਣ ਲੋਕ ਚੁੱਪ ਕਰਾ ਲੈਣਗੇ ਛਿੱਤਰ ਮਾਰ ਕੇ, ਕਿ ਲੋਕਾਂ ਨੂੰ ਕਿਹੜਾ ਪਤਾ ਸੀ ਵੀ ਕੀ ਲਿਖਿਆ Gurbani 'ਚ। ਆਪੇ ਚੁੱਪ ਕਰਾ ਲੈਣਗੇ ਤੁਹਾਨੂੰ, ਜਵਾਬ ਕੇ ਚੁੱਪ ਕਰਾ ਲੈਣਗੇ ਨਵੇਂ। ਬੋਲਣਾ ਹੀ ਨਹੀਂ ਤੁਸੀਂ। ਜਦੋਂ ਬਾਹਰ ਆ ਗਈ ਗੱਲ ਸਾਰੀ ਪ੍ਰਗਟ ਹੋ ਗਈ, ਉਹ ਕਬੀਰ ਪ੍ਰਗਟ ਭਈ ਖੇਡ, ਇਹ ਖੇਡ ਪ੍ਰਗਟ ਹੋ ਗਈ, ਤੁਸੀਂ ਆਪੇ ਚੁੱਪ ਕਰ ਜਾਣਾ। ਅਗਲਾ ਕਹਿੰਦਾ ਤੂੰ ਤਾਂ ਫਲਾਨੀ ਕਿਤਾਬ ਜਾ ਲਿਖਿਆ ਹੋਇਆ, ਇਹ ਕਾਹਤੇ ਲਿਖਿਆ, ਆਪੇ ਚੁੱਪ ਕਰੋਗੇ। ਇਹਨਾਂ ਦੀਆਂ ਸਾਰੀਆਂ ਕਿਤਾਬਾਂ ਲਿਖ ਕੇ ਆਪੇ ਫਸੇ ਪਏ ਨੇ ਇਹ ਸੰਤ, ਸਾਰੀਆਂ ਸੀ ਉਹ ਕਰਕੇ ਕੈਸਟਾਂ ਆਪੇ ਫਸੇ ਪਏ ਨੇ। ਇਹਨਾਂ ਦੇ ਜਿਹੜੇ ਰਾਲੇ ਵਾਲੇ ਆਪ ਸੀ ਉਹ ਸਾਰੇ ਫਸੇ ਪਏ ਨੇ, ਬਿਆਨ ਦੇ ਦੇ ਕੇ ਸਭ ਫਸੇ ਪਏ ਨੇ ਆਪੇ। ਇਹ ਬੋਲਣ ਜੋਗੇ ਹੀ ਨਹੀਂ ਕੋਈ। ਜਿੱਥੇ ਸੰਥਿਆ ਦਿੰਦੇ ਨੇ, ਜੋ ਪੜ੍ਹਾਏ ਨੇ, ਸਭ ਫਸੇ ਪਏ ਨੇ ਆਪੇ, ਆਪੇ ਚੁੱਪ ਕਰ ਜਾਣਗੇ। ਇਹਨਾਂ ਤਾਂ ਬਿੱਲੀ ਇਹਨਾਂ ਦੀ ਥੈਲੇ ਤੋਂ ਬਾਹਰ ਆਈ ਹੋਈ ਹੈ। ਇੱਧਰ ਕੋਈ ਹੋਰ ਨਿਕਲਿਆ Gurbani ਚੋਂ।
ਪ੍ਰਿਥਮੀ ਆਕਾਸ਼ਾ।
ਪ੍ਰਿਥਵੀ ਆਕਾਸ਼ਾ, ਪ੍ਰਿਥਵੀ ਦਾ ਹੈ, ਪ੍ਰਿਥਵੀ ਪੈ ਵਿੱਚ ਹੈ, ਪੈ ਵਿੱਚ ਧਰਤੀ ਦੱਬੀ ਭਾਰ। ਕਿਹੜਾ ਭਾਰ ਹੈ? ਬਨਸਪਤੀ ਦਾ ਭਾਰ ਬਿਲਕੁਲ ਧਰਤੀ ਤੇ ਨਹੀਂ ਹੈ, ਗੱਲ ਗਲਤ ਹੈ। ਸਰੀਰਾਂ ਦਾ ਸਾਡਾ ਭਾਰ ਤਾਂ ਉਹ ਸਰੀਰ ਤਾਂ ਮਿੱਟੀ ਚੋਂ ਹੀ ਪੈਦਾ ਹੋਏ ਨੇ, ਭਾਰ ਹੋ ਗਿਆ। ਉਹ ਮਿੱਟੀ ਚੋਂ ਪੈਦਾ ਹੋਏ ਨੇ ਸਰੀਰ, ਮਿੱਟੀ 'ਚ ਰਲ ਜਾਣਾ। ਇਹਦਾ ਭਾਰ ਕਿਵੇਂ ਵੱਧ ਕਿੱਥੋਂ ਗਿਆ?
ਜੇ ਹੈ ਕੁਝ ਆਟਾ ਪਿਆ ਸੀ ਇੱਕ ਬੜੀ ਸਾਰੀ ਪਰਾਤ ਦੇ ਵਿੱਚ, ਆਟਾ ਗੁੰਨ ਕੇ ਰੱਖਿਆ ਸੀ, ਤੋਲ ਲਿਆ ਕਿੰਨਾ ਵੀ ਪੰਜ ਕਿਲੋ ਹੈ, ਉਹਦੀਆਂ ਚਿੜੀਆਂ ਬਣਾਤੀਆਂ ਕਿਲੋ ਦੀਆਂ, ਫਿਰ ਤੋਲਿਆ ਪੰਜ ਕਿਲੋ ਰਹੂ, ਚਾਰ ਕਿਲੋ ਰਹਿ ਗਿਆ ਬਾਕੀ। ਉਹ ਬਾਕੀ ਜੇ ਚਿੜੀਆਂ ਜਾਨਵਰ ਬਣਾ ਕੇ ਰੱਖਦੇ ਉਹਦੇ ਪਰਾਤ 'ਚ, ਫੇਰ ਤੋਲ ਲਾ, ਉਨਾ ਹੀ ਰਹੂਗਾ, ਵੱਧ ਕਿਵੇਂ ਗਿਆ? ਉਹ ਆਟਾ ਉਧਰ ਆਟਾ ਘਟ ਗਿਆ।
ਉੜਕੇ ਕਨੁਕੇ ਹੈ।
ਪੈ ਵਿੱਚ ਦੱਬੀ ਭਾਰ ਦੇ ਅਰਥ ਕਰ ਰਹੇ ਨੇ ਉੱਥੇ। ਬਾਹਮਣ ਦਾ ਕੀ ਪੰਡਤ ਦਾ ਕੀ, ਪੰਡਤ ਦਾ ਬੁੱਧ ਮਾਰੀ ਹੋਈ ਹੈ, ਮੱਤ ਮਾਰੀ ਹੋਈ ਹੈ, ਤੇ ਤੁਹਾਡੀ ਵੀ ਮੱਤ ਮਾਰੀ ਹੋਈ ਸੀ। ਪੈ ਵਿੱਚ ਧਰਤੀ ਦੱਬੀ ਭਾਰ, ਆਇਆ ਐਟਮੋਸਫੀਅਰ ਪ੍ਰੈਸ਼ਰ ਹੈ ਨਾ, ਇਹਦੇ ਨਾਲ ਦੱਬੀ ਹੋਈ ਹੈ, ਨਹੀਂ ਕਣ ਕਣ ਹੋ ਕੇ ਉੱਡ ਜਵੇ ਇਹ। ਦਸਾਂ ਦਿਸ਼ਾਵਾਂ ਤੇ ਪ੍ਰੈਸ਼ਰ ਐਟਮੋਸਫੀਅਰ ਦਾ, ਦੱਸਣ ਕੀ ਹੈ ਉਹ? ਇਹਨੂੰ ਕਹਿ ਰਹੇ ਆ ਪੈ ਵਿੱਚ ਧਰਤੀ ਦੱਬੀ ਭਾਰ, ਦੱਬ ਕੇ ਰੱਖੀ ਹੋਈ ਹੈ ਚਾਰਾਂ ਪਾਸੇ ਧਰਤੀ, ਨਹੀਂ ਇੱਕ ਇੱਕ ਐਟਮ ਹੋ ਕੇ ਉੱਡ ਜਾਵੇ ਧਰਤੀ, ਪ੍ਰੈਸ ਕਰਕੇ ਰੱਖੀ ਹੋਈ ਹੈ। ਕਿਤੇ ਚਲੇ ਐਟਮੋਸਫੀਅਰ ਦਾ ਪ੍ਰੈਸ਼ਰ ਹੈ ਨਹੀਂ ਧਰਤੀ ਦੇ ਉੱਤੇ, ਐ ਖੜੀ ਹੈ। ਮੇਰੇ ਥੰਮਾ ਗਗਨ ਸਿੰਧ ਪਰਬਤ ਮੇਦਨੀ, ਮੇਰੇ ਥੰਮਾ ਗਗਨ ਆਇਆ।
ਆਇਆ
ਦਸਮ ਪਾਤਸ਼ਾਹ ਕਹਿ ਰਹੇ ਨੇ ਹੋਰ ਧਰਤੀ ਤੇ ਭਾਰ ਕਾਹਦਾ ਮੈਨੂੰ ਦੱਸੋ? ਹੁਕਮ ਦੇ ਨਾਲ ਖੜੀ ਹੈ, ਹੁਕਮ ਦੇ ਨਾਲ। ਉਹ ਹੁਕਮ ਦਾ ਹੀ ਪ੍ਰੈਸ਼ਰ ਹੈ, ਐਟਮੋਸਫੀਅਰ ਦਾ ਜਿਹੜਾ ਪ੍ਰੈਸ਼ਰ ਹੈ। ਦੱਸੋ ਕਿੱਥੋਂ ਆਉਂਦਾ ਹੈ ਸਾਇੰਸਦਾਨ? ਦੱਸੋ ਕਿੱਥੋਂ ਆਉਂਦਾ? ਉਹ ਤੋਂ ਬੰਦ ਕਰ ਦੇਣਾ, ਸੁੱਚ ਕੱਢ ਦਿੰਦੇ ਆ, ਫਿਰ ਜਾ ਕੇ ਕੱਢ ਦੇਣਾ ਸੁੱਚ ਉਹਦੀ ਐਟਮੋਸਫੀਅਰ ਦੇ ਪ੍ਰੈਸ਼ਰ ਦੀ। ਦੱਸੋ ਕਿੱਥੋਂ ਆਉਂਦਾ? ਇੱਕ ਤਾਂ ਜਾ ਕੇ ਪ੍ਰੈਸ਼ਰ ਰਹਿੰਦਾ ਵੀ ਹੈ ਨਹੀਂ, ਨਿਊਟਰਲ ਹੋ ਜਾਂਦਾ। ਆਉਂਦੇ ਦਾ ਪਤਾ ਨਹੀਂ, ਨਿਊਟਰਲ ਹੋਏ ਦਾ ਪਤਾ, ਇੱਥੇ ਨਿਊਟਰਲ ਹੋ ਜਾਂਦਾ। ਆਉਂਦਾ ਕਿੱਥੋਂ ਫਿਰ? ਬਸ ਐ ਤਾਂ ਕੁਝ ਵੀ ਨਹੀਂ ਹੈ।
ਕੁੰਜੇ ਪ੍ਰੈਸ਼ਰ।
ਹਾਂ, ਹੁਕਮ ਹੁਕਮ ਦੀ ਤਾਂ ਖੋਜ ਨਹੀਂ ਕਰਦੀ ਸਾਇੰਸ। ਉਹ ਸ਼ਕਤੀ ਦੀ ਤਾਂ ਖੋਜ, ਜਿਹੜੀ ਸ਼ਕਤੀ ਸਭ ਉਹ ਕਰੀ ਬੈਠੀ, ਉਹਦੀ ਤਾਂ ਖੋਜ ਨਹੀਂ ਕਰ ਰਹੀ। ਜਿਹਨੇ ਸਭ ਕੀਤੇ ਦੀ ਖੋਜ ਕਰ ਰਹੀ ਹੈ, ਕਰਨ ਵਾਲੇ ਦੀ ਤਾਂ ਖੋਜ ਨਹੀਂ ਕਰ ਰਹੀ। ਕਿਰਤ ਦੀ ਖੋਜ ਕਰ ਰਹੀ ਹੈ ਸਾਇੰਸ। ਕਰਤੇ ਦੀ ਖੋਜ ਕਿੱਥੇ? ਇਹ ਕਰਤੇ ਦੀ ਖੋਜ ਹੈ, ਉਹ ਕਿਰਤ ਦੀ ਖੋਜ ਹੈ। ਗੱਲਾਂ ਕਰਦੇ ਨੇ ਸਾਇੰਸ ਦੀ। ਸਾਇੰਸਦਾਨ ਵਿਚਾਰੇ ਕੀ ਨੇ? ਹਾਂਜੀ,
ਪ੍ਰਿਥਮੀ ਆਕਾਸ਼ਾ ਐਸੀ
ਪ੍ਰਿਥਵੀ, ਪ੍ਰਿਥਵੀ ਦਾ ਕੀ ਹੈ? ਜਿਵੇਂ ਪ੍ਰਿਥਵੀ ਖੜੀ ਹੈ ਨਾ ਹੁਕਮ ਦੇ ਵਿੱਚ, ਐ ਚਾਰੇ ਪਾਸਿਓਂ ਪ੍ਰੈਸ਼ਰ ਚ ਮਨ ਰੁਕੇ ਤਾਂ ਰੁਕਦਾ, ਸਾਰੇ ਪਾਸਿਓਂ ਰੋਕਣਾ ਪੈਂਦਾ ਇਹਨੂੰ। ਇਹ ਤਾਂ ਕਿਸੇ ਪਾਸੇ ਦਸਾਂ ਦਿਸ਼ਾਵਾਂ 'ਚ ਭੱਜ ਜਵੇ। ਇਹ ਦਸਾਂ ਦਿਸ਼ਾਵਾਂ ਤੇ ਮਨ ਰੋਕ ਹੁੰਦਾ। ਗੁਰ ਦਖਲਾਈ ਮੋਰੀ ਜਿੱਤ ਮਿਰਗ ਪੜਦਾ ਹੈ ਚੋਰੀ। ਇਹ ਤਾਂ ਇੱਕ ਪਾਸੇ ਜਰਾ ਸੂਈ ਜਿੰਨਾ ਨੱਕਾ ਰਹਿ ਗਿਆ ਉੱਥੇ ਦੀ ਭੱਜ ਜਾਂਦਾ ਮਨ। ਇੱਕ ਪਾਸੇ ਥੋੜੀ ਗੱਲ ਕਰ ਦੇਵੇ, ਸਾਰੀ ਉਹ ਨਿਕਲ ਜੂਗੀ ਪ੍ਰਿਥਵੀ ਉੱਥੇ ਦੀ ਡਸਟ ਬਣ ਕੇ।
ਐਟਮ ਬੰਬ ਵਾਂਗ ਚੱਲ ਜੂਗੀ ਪ੍ਰਿਥਵੀ। ਜਿਵੇਂ ਐਟਮ ਬੰਬ ਆ ਨਾ, ਪ੍ਰੈਸ਼ਰ ਹਟ ਜਾਵੇ, ਐਟਮ ਬੰਬ ਬਣ ਕੇ ਚੱਲ ਜੂਗੀ। ਇਦਾਂ ਹੀ ਡੋਰ ਖਿੱਚਦਾ ਨਾ ਹੋ ਜਦ ਕਹਿੰਦੇ ਡੋਰ ਖਿੱਚਦਾ ਹੈ, ਡੋਰ ਖਿੱਚਦਾ ਸਾਰਾ ਕਣ ਕਣ ਹੋ ਜਾਂਦਾ, ਹੁਕਮ ਵਾਪਸ ਲੈ ਲੈਂਦਾ ਆਪਣਾ। ਡੋਰ ਖਿੱਚ ਲਈ, ਹੋਰ ਹੁਕਮ ਦੀ ਡੋਰ ਆ ਉਹਦੀ, ਹੁਕਮ ਦੀ ਡੋਰ ਖਿੱਚਦਾ ਸਭ ਕੁਝ ਉਹ ਬਣ ਜਾਂਦਾ ਜਿਹੜਾ ਕੀ ਬਣ ਜਾਂਦਾ ਜੱਗ, ਫਿਰ ਧੂਏ ਦਾ ਪਹਾੜ ਬਣ ਜਾਂਦਾ। ਜਦ ਉਹਨੇ ਆਪਣਾ ਹੁਕਮ ਵਾਪਸ ਲੈ ਲਿਆ ਨਾ, ਇੱਛਾ ਸ਼ਕਤੀ ਉਹਨੇ ਆਪਣੀ ਛੱਡ ਦਿੱਤੀ ਵੀ ਚੱਲ ਬਈ ਬਣ ਜਾ ਹੁਣ ਤੂੰ। ਜਿੰਨਾ ਚਿਰ ਉਹਦੀ ਇੱਛਾ ਓਨਾ ਚਿਰ ਧਰਤੀ ਧਰਤੀ ਹੈ, ਜਿੰਨਾ ਚਿਰ ਉਹਦੀ ਇੱਛਾ ਨਾ ਚਿਰ ਸੂਰਜ ਸੂਰਜ, ਉਹਦੀ ਇੱਛਾ ਖਤਮ ਹੋਈ ਸਭ ਧੂਏ ਦਾ ਪਹਾੜ ਬਣ ਜਾਊਗਾ। ਹਰਨ ਭਰਨ ਜਾ ਕਾ ਨੇਤਰ ਫੋਰ, ਸੁਖਮਨੀ ਸਾਹਿਬ ਜੀ ਲਿਖਿਆ ਹੈ। ਉਹ ਕੀ ਹੈ ਫਿਰ? ਇੱਕ ਅੱਖ ਦੇ ਝਮਕੇ ਨਾਲ ਹਰਨ ਭਰਨ ਹੋ ਜਾਂਦਾ ਹੈ ਸ੍ਰਿਸ਼ਟੀ ਦਾ, ਸ੍ਰਿਸ਼ਟੀ ਦਾ ਹਰਨ, ਸ੍ਰਿਸ਼ਟੀ ਦਾ ਨਾਸ, ਸਾਰੀ ਸ੍ਰਿਸ਼ਟੀ ਦਾ, ਕੱਲੀ ਧਰਤੀ ਦਾ ਨਹੀਂ। ਉਹਦੇ ਇੱਕ ਅੱਖ ਮੀਚਣ ਨਾਲ ਖੋਲਣ ਦੇ ਵਿੱਚ ਇੰਨੇ ਟਾਈਮ 'ਚ ਸਾਰਾ ਹਰਨ ਹੋ ਜਾਂਦਾ। ਸਾਰੀ ਪ੍ਰਿਥਵੀ ਐ ਹੋ ਜੂ ਜਿਵੇਂ ਧੂਏ ਦਾ ਪਹਾੜ ਹੁੰਦਾ। ਸਾਡੇ ਸਰੀਰ ਵੀ ਨਾਲੇ ਹੋ ਜਾਣਗੇ ਸਾਰਿਆਂ ਦੇ। ਮਾਇਆ ਮਾਇਆ ਜਿਹੜੀ ਹੈ ਉਹ ਹੋਊਗੀ, ਆਤਮਾ ਨਹੀਂ ਹੁੰਦੀ ਹੈ। ਆਤਮਾ ਨੂੰ ਕੋਈ ਨਹੀਂ ਅਸਰ ਹੁੰਦਾ ਹੁੰਦਾ। ਇਹ ਜੱਗ ਧੂਏ ਦਾ ਪਹਾੜ ਹੋ ਜੂ। ਹਾਂਜੀ,
ਐਸੀ ਰਹਿਤ ਰਹੂੰ ਹਰ ਪਾਸਾ।
ਐਸੀ ਰਹਿਤ ਰਹੂੰ ਹਰ ਪਾਸਾ। ਹੁਕਮ ਦੇ ਵਿੱਚ ਧਰਤੀ ਹੈ, ਹੁਕਮ ਵਿੱਚ ਪੌਣ ਹੈ, ਹੁਕਮ ਵਿੱਚ ਪਾਣੀ ਹੈ। ਇਸ ਕਰਕੇ ਜਿਵੇਂ ਉਹ ਹੁਕਮ ਚ ਨਹੀਂ, ਐਵੇਂ ਮੈਂ ਰਹਾਂ ਹੁਕਮ ਚ। ਹੁਣ ਪਾਣੀ ਹੁਕਮ ਚ ਨਹੀਂ, ਬਸ ਫਿਰ ਹੁਕਮ ਚ ਰਹਿਣਾ।
ਕਹੈ ਕਬੀਰ ਨਿਰੰਜਨ ਧਿਆਉ,
ਐ ਕਬੀਰ ਨਿਰੰਜਣ ਧਿਆਉ, ਮੇਰਾ ਧਿਆਨ ਨਿਰੰਜਣ ਚ ਕਬੀਰ ਕਹਿੰਦਾ। ਮਾਇਆ 'ਚ ਧਿਆਨ ਨਹੀਂ ਹੈ, ਮਾਇਆ 'ਚ ਧਿਆਨ ਨਹੀਂ ਹੈ। ਤੇ ਜਦ ਮਾਇਆ 'ਚ ਧਿਆਨ ਨਹੀਂ, ਹਿਸਟਰੀ ਲਿਖੀ ਕਿਵੇਂ ਜਾ ਸਕਦੀ ਹੈ, ਪੜ੍ਹੀ ਕਿਵੇਂ ਜਾ ਸਕਦੀ ਹੈ, ਵਿਚਾਰੀ ਕਿਵੇਂ ਜਾ ਸਕਦੀ ਹੈ? ਜਿਨ੍ਹਾਂ ਦਾ ਮਾਇਆ 'ਚ ਧਿਆਨ ਹੈ, ਇਤਿਹਾਸ ਉਹ ਨਾਲ ਉਹ ਜੁੜੇ ਹੋਏ ਨੇ। ਇਹਦਾ ਧਿਆਨ ਹੈ ਨਿਰੰਜਣ ਚ ਕਹਿੰਦਾ ਰੱਖੋ, ਹੋਰ ਕਿਤੇ ਰੱਖਣਾ ਹੀ ਨਹੀਂ। Gurbani ਦਾ ਕਹਿੰਦਾ ਨਿਰੰਜਣ ਧਿਆਵੂ। ਇਤਿਹਾਸ ਕਿੱਥੇ ਰਹਿ ਗਿਆ? ਇਤਿਹਾਸ ਨਹੀਂ ਹੁੰਦਾ। ਇਤਿਹਾਸ ਵਾਲੇ ਮਾਇਆਧਾਰੀ ਨੇ ਸਾਰੇ, ਮਾਇਆ ਨਾਲ ਜੁੜੇ ਰਹਿ ਜਾਂਦੇ ਨੇ। ਨਿਰੰਜਣ ਧਿਆਵੂ,
ਤਿਤ ਘਰ ਜਾਊਂ ਜਿ ਬਹੁੜ ਨ ਆਊਂ।
ਮੈਂ ਉੱਥੇ ਚਲਾ ਜਾਣਾ ਤਿਤ ਘਰ ਜਿੱਥੇ ਮੁੜ ਕੇ ਨਹੀਂ ਆਉਣਾ। ਜਿਨ੍ਹਾਂ ਦਾ ਨਿਰੰਜਣ ਧਿਆਨ ਹੈ, ਮਾਇਆ ਤੋਂ ਪਰੇ ਧਿਆਨ ਹੈ, ਨਿਰੰਕਾਰ ਦੇ ਦੇਸ਼ ਵਿੱਚ ਧਿਆਨ, ਆਪਣੇ ਨਿੱਜ ਘਰ 'ਚ ਧਿਆਨ, ਉਹ ਨਿੱਜ ਘਰ ਦੇ ਵਾਸੀ ਹੋ ਜਾਂਦੇ ਨੇ। ਉਹ ਨਿੱਜ ਘਰ ਦੇ ਵਾਸੀ ਤਾਂ ਪਹਿਲਾਂ ਵੀ ਨੇ, ਸੁਪਨਾ ਹੀ ਦੇਖ ਰਹੇ ਨੇ। ਉਹਨਾਂ ਨੇ ਸੁਪਨਾ ਦੇਖਦੇ ਦੇਖਦੇ ਜਾਗ ਪੈਣੇ, ਜਾਂ ਜਾਗਣੇ ਤੇ ਬੈਠੇ ਤਾਂ ਉੱਥੇ ਹੀ ਨੇ। ਫਿਰ ਉਹਨਾਂ ਨੇ ਕਾਸ ਨੂੰ ਇੱਥੇ ਬਥੇਰਾ ਇੱਥੇ ਖੱਜਲ ਹੋਣੇ ਸੁਪਨੇ 'ਚ, ਸੁਪਨੇ 'ਚ ਖੱਜਲ ਹੋਏ ਨੇ। ਉਹ ਜੇਲ੍ਹ ਦਾ ਨਕਸ਼ਾ ਹੀ ਦਿਖਾਇਆ ਇਹਨਾਂ ਨੂੰ, ਕੋਈ ਨਹੀਂ ਦਿਖਾਇਆ ਹੈ। ਜਾਂ ਜਾਗਣਗੇ ਜਦ ਪਤਾ ਲੱਗੂ ਉਹ ਇਹ ਤਾਂ ਉਹ ਜਿਹੜਾ ਸੀ ਨਾ ਜਨਕ, ਆਹੀ ਜਨਕ ਸੀ ਜਿਹੜਾ ਸੁੱਤਾ ਪਿਆ ਸੀ, ਇਹ ਜੇਲ੍ਹ ਦਾ ਨਕਸ਼ਾ ਦਿਖਾਇਆ ਇਹਨੂੰ, ਜਾਗ ਪਿਆ। ਜਨਕ ਦੀ ਆ ਤਸਵੀਰ ਹੈ। ਜਨਕ ਸੌ ਗਿਆ, ਨਕਸ਼ ਸੁਪਨੇ ਦੇ ਵਿੱਚ ਆ ਨਕਸ਼ਾ ਦਿਖਾਤਾ ਜੇਲ੍ਹ ਦਾ। ਜਾਂ ਜਾਗਿਆ ਤਾਂ ਜਨਕ ਹੈ, ਸੁੱਤਾ ਪਿਆ, ਮਨ ਸੁਪਨੇ ਹੀ ਦੇਖਦਾ। ਜਨਕ ਦਾ ਦੂਆ ਹੈਗਾ ਹੀ ਆ ਜਾਗਦਾ ਤਾਂ, ਅੱਧਾ ਜਾਗਦਾ ਨਾ ਅੱਧਾ ਜਨਕ ਹੈ। ਫਿਰ ਇਹ ਸਾਬਤ ਜਨਕ ਆ, ਜਦ ਹੋ ਜੂ ਜਾਂ ਜਾਗੂਗਾ, ਜਾਂ ਜਾਗੂਗਾ ਜਨਕ ਸਾਬਤ ਹੈ। ਜਾਂ ਉਹ ਛੋਟੀ ਜਿਹੀ ਗਲਤੀ ਕੀਤੀ ਕਰਕੇ ਨਰਕ ਦਿਖਾਇਆ ਇਹਨੂੰ, ਨਰਕ ਦਾ ਦਰਸ਼ਨ ਕਰਾਇਆ। ਨਰਕ ਦਾ ਇਹਦਾ ਜਿਹੜਾ ਕਿਹੜਾ ਨਰਕ ਚੋਂ ਕੀ ਲੈ ਗਿਆ? ਨਾ ਨਰਕ ਚੋਂ ਕੋਈ ਲੈ ਕੇ ਆਇਆ ਨਾ ਲੈ ਕੇ ਗਿਆ। ਫਿਰ ਸੈਰ ਕਰਨੇ ਆਇਆ ਸੀ, ਦੇਖਣੇ ਆਇਆ ਸੀਗਾ। ਜਾਂ ਨਾ ਕੋਈ ਲੈ ਕੇ ਗਿਆ ਨਾ ਲੈ ਕੇ ਆਇਆ ਨਰਕ ਚੋਂ, ਨਕਸ਼ਾ ਹੀ ਦਿਖਾਇਆ ਨਰਕ ਦਾ। ਬਾਹੂ ਸੁਪਨਾ ਦੇਖਦਾ ਦੇਖਦਾ ਜਾਗ ਪਿਆ। ਬਾਕੀ ਤਾਂ ਸਭ ਸੁਪਨੇ ਜੇ ਕੀਤਾ, ਜੇ ਮੋਹ ਵੀ ਕੀਤਾ, ਲੋਭ ਵੀ ਕੀਤਾ, ਸਭ ਸੁਪਨੇ 'ਚ। ਸੁਪਨੇ ਦੀ ਮਾਫੀ ਹੁੰਦੀ ਹੈ, ਸੁਪਨੇ ਦਾ ਕੀ ਹੁੰਦਾ? ਸੁਪਨੇ ਦੀ ਚੀਜ਼ ਉਹ ਆਪਣੀ ਹੁੰਦੀ ਹੈ। ਸੁਪਨੇ ਦੀ ਚੀਜ਼ ਦਾ ਤਾਂ ਦੋਸ਼ ਨਹੀਂ ਲੱਗਦਾ। ਜੇ ਪਾਪ ਹੋ ਗਿਆ ਤਾਂ ਨਹੀਂ ਦੋਸ਼ ਲੱਗਦਾ, ਪੁੰਨ ਹੋ ਗਿਆ ਤਾਂ ਨਹੀਂ ਦੋਸ਼ ਲੱਗਦਾ। ਜਾਂ ਹੈ ਹੀ ਸੁਪਨਾ, ਉਹ ਸੁਪਨੇ ਦਾ ਪੁੰਨ ਪਾਪ ਕੀਤਾ ਦੋਸ਼ ਹੁੰਦਾ ਕੋਈ ਨਾ, ਪੁੰਨ ਕੀਤੇ ਦਾ ਲਾਭ ਹੈ। ਜੇ ਤਾਂ ਸੌ ਗਊ ਦਾਨ ਕਰਦੀ ਗੰਗਾ ਤੇ ਜਾ ਕੇ ਸੁਪਨੇ 'ਚ, ਜਾਂ ਉੱਠੇਗਾ ਤੂੰ ਕਹੇਗਾ ਮੈਂ ਸੌ ਗਊ ਦਾਨ ਕੀਤੀ ਹੈ। ਜੇ ਕੋਈ ਪਾਪ ਕਰਤਾ ਤਾਂ ਜਿੰਨੇ ਚਿਰ ਸੁਪਨਾ ਉਹਨਾਂ ਚਿਰ ਤਾਂ ਭਾਵੇਂ ਮਨ ਤੇ ਬੋਝ ਰਹੇ, ਪਰ ਜੇ ਜਾਗੂਗਾ ਉਹ ਯਾਰ ਮੈਂ ਬੋਝ ਰਿਹਾ, ਮੈਂ ਸੁਪਨੇ ਨੇ ਬਹੁਤ ਬੁਰਾ ਹਾਲ ਰੱਖਿਆ। ਇਹ ਸੁਪਨੇ ਬੁਰਾ ਹਾਲ ਕਰੀ ਫਿਰਦਾ ਸਾਰਿਆਂ ਦਾ। ਸੁਪਨਾ ਬੁਰਾ ਹਾਲ ਕਰੀ ਫਿਰਦਾ, ਜਾਂ ਜਾਗ ਪੈਂਦਾ ਗਿਆਨ ਹੋ ਜਾਂਦਾ। ਫਿਰ ਗਿਆਨ ਪਿਆ ਤਾਂ ਭਰਮੇ ਨਾਸ, ਇਹ ਕਰਮੇ ਨਾਸ। ਪਰ ਕਰਮ ਨੇ ਕਰਮ ਦਾ ਭਰਮ ਪੈਦਾ ਹੋ ਜਾਂਦਾ, ਗਿਆਨ ਪਿਆ ਤਾਂ ਕਰਮੇ ਨਾਸ ਵੀ ਕਿਹਾ ਹੋਇਆ।
ਹਾਂਜੀ।
ਗੌੜੀ ਕਬੀਰ ਜੀ ਦੇ ਪਦੇ।
ਹੂੰ
ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਅਬ ਮੋਹਿ ਰਾਮ ਆਪਣਾ ਕਰ ਜਾਣਿਆ, ਸਹਿਜ ਸੁਭਾਏ ਮੇਰਾ ਮਨ ਮਾਨਿਆ। ਰਹਾਉ। ਬ੍ਰਹਮੇ ਕਥ ਕਥ ਅੰਤ ਨ ਪਾਇਆ, ਰਾਮ ਭਗਤੀ ਬੈਠੇ ਘਰ ਆਇਆ। ਕਹੋ ਕਬੀਰ ਚੰਚਲ ਮਤ ਤਿਆਗੀ, ਕੇਵਲ ਰਾਮ ਭਗਤੀ ਨਿਜ ਭਾਗੀ।
ਹੂੰ
ਕੰਚਨ ਸਿਉ ਪਾਈਏ ਨਹੀਂ ਤੋਲ।
ਸੋਨੇ ਦੇ ਬਰਾਬਰ ਜੇ ਲਈਏ ਤਾਂ ਮਿਲਦਾ ਨਹੀਂ ਹੈ। ਕੀ ਨਹੀਂ ਮਿਲਦਾ? ਰਾਮ ਦੀ ਗੱਲ ਨਹੀਂ ਹੈ, ਰਾਮ ਨਾਮ ਦੀ ਗੱਲ ਹੈ। ਮਨ ਦੇ ਰਾਮ ਲਿਓ ਹੈ ਮੋਲ। ਆ ਜਿਹੜਾ ਮੈਨੂੰ ਗਿਆਨ ਮਿਲਿਆ ਨਾ, ਕਿਉਂਕਿ ਰਾਮ ਨਾਮ ਗਿਆਨ, ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ। ਰਾਮ ਨਾਮ ਹੈ, ਇਹਦਾ ਮਤਲਬ ਇੱਥੇ ਜਿਹੜਾ ਪਾਈਏ ਨਹੀਂ ਤੋਲ ਕੇ ਹੈ ਨਾ, ਮਨ ਦੇ ਰਾਮ ਲਿਓ ਹੈ ਮੋਲ।
ਕੰਚਨ ਸੇ
ਹਾਂ, ਰਾਮ ਨਹੀਂ ਮੁੱਲ ਲਿਆ ਜਾ ਸਕਦਾ, ਰਾਮ ਨਾਮ ਲਿਆ ਜਾ ਸਕਦਾ। ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਕਾਰਜ ਰਾਸ ਕੀ? ਉਹਨੂੰ ਗਿਆਨ ਹੋ ਗਿਆ, ਗਿਆਨ ਮਿਲ ਗਿਆ, ਸੋਝੀ ਮਿਲ ਗਈ, ਸੁਪਨਾ ਦੂਰ ਹੋ ਗਿਆ, ਭਰਮ ਦੂਰ ਹੋ ਗਿਆ। ਜਾਗਣਾ ਹੀ ਹੈ ਨਾ, ਜਾਗ ਪਿਆ, ਜਾਗ ਪਿਆ, ਆਪੇ ਰਾਮ ਮਿਲ ਗਿਆ, ਇੱਕ ਹੋ ਗਿਆ। ਹਾਂਜੀ। ਕੰਚਨ ਦਾ ਪਾਈਏ ਨਹੀਂ ਤੋਲੇ, ਗਿਆਨ ਸੋਨੇ ਦੇ ਬਰਾਬਰ ਨਹੀਂ ਮਿਲਦਾ। ਲੋਕ ਸੋਨਾ ਚੜਾਉਂਦੇ ਨੇ ਮੰਦਰਾਂ ਤੇ, ਗੁਰਦਾਰੇ ਵੀ ਚੜਾਉਂਦੇ ਨੇ, ਇਹਦੇ ਵੱਟੇ ਦਾ ਫਿਰ ਮਿਲਦਾ ਨਹੀਂ, ਕਿਉਂ ਚੜਾਉਂਦੇ ਨੇ? ਜੇ ਦੱਸਦੇ ਇਹਦਾ ਪ੍ਰਚਾਰ ਕਰਦੇ ਸ਼ਾਇਦ ਲੋਕ ਸੋਨਾ ਨਹੀਂ ਚੜਾਉਂਦੇ, ਤਾਂ ਨਹੀਂ ਦੱਸਦੇ ਵੀ ਸੋਨਾ ਚੜਾਉਣ ਤੇ ਲੋਕ ਹਟ ਜਾਣਗੇ। ਸੋਨਾ ਸਭ ਤੋਂ ਪਹਿਲਾਂ ਸ਼ੁਰੂ ਕਿਹਨੇ ਕੀਤਾ ਚੜਾਉਣਾ? ਅਜੀਤ ਸਿੰਘ, ਰਣਜੀਤ ਸਿੰਘ ਨੇ। ਕਿਉਂ, ਕਿਹਨੇ ਕਰਾਇਆ? ਪੰਡਤਾਂ ਨੇ। ਮੰਦਰਾਂ ਨੂੰ ਵੀ ਦਿੱਤਾ, ਗੁਰਦਾਰੇ ਵੀ ਦਿੱਤਾ। ਇਹ ਚੌੜੇ ਹੋਏ ਫਿਰਦੇ ਨੇ। ਇਹ ਤਾਂ ਤੁਸੀਂ ਖੂਹ 'ਚ ਸੱਟੇ ਤੇ ਉਹ ਮਾਇਆ ਦੇ, ਇਹੀ ਤਾਂ ਚਾਰ ਸੌ ਵੀਹ ਸੀ। ਇਹ ਤਾਂ ਅੱਖਾਂ ਬੰਨ ਕੇ ਖੂਹ ਸੱਟੇ ਤੇ ਮਾਇਆ ਦੇ ਚ, ਕੁੰਭੀ ਨਰਕ 'ਚ ਸੱਟੇ ਤੇ, ਕਹੋ ਤੁਸੀਂ ਨਰਕ ਸੱਟੇ ਤੇ ਅੱਖਾਂ ਬੰਨ ਕੇ। ਜੱਦਿਆਂ ਹੀ ਜੇ Guru Gobind Singh ਕੋ ਕਦੇ ਥਾ ਨਹੀਂ ਸੋਨਾ ਮੋਹਰਾਂ, ਉਹ ਸਾਸੇ ਸੜੀਆਂ ਲਿਜਾ ਕੇ ਖੰਡਾ ਬਾਟਾ ਮੇਰਾ ਸੋਨੇ ਦਾ ਬਣਾ ਲੈਂਦੇ ਹੋ। ਖੰਡਾ ਬਾਟਾ ਲੋਹੇ ਦਾ ਬਣਾਇਆ, ਸੋਨੇ ਦਾ ਕਿਉਂ ਨਹੀਂ ਬਣਾਇਆ? ਕੀ ਬਣ ਨਹੀਂ ਸਕਦਾ ਸੀ? ਕਿ ਉਹਨਾਂ ਕੋਲ ਸੋਨਾ ਹੈ ਨਹੀਂ ਸੀ? ਬਸ ਇੱਥੇ ਹੀ ਭੇਦ ਹੈ ਸਾਰੀ ਗੱਲ ਦਾ। ਅਸੀਂ ਕੀ ਆ, ਉਹ ਕੀ ਸੀ?
ਉਹ ਸੋਨੇ ਨੂੰ ਤਾਂ ਮਿੱਟੀ ਕਿਹਾ ਹੋਇਆ, ਤੈਸਾ ਸੁਣ ਤੈਸੀ ਉਸ ਮਾਟੀ। ਜਿਹੜਾ ਸਿੱਖ ਸੋਨੇ ਨੂੰ ਮਿੱਟੀ ਨਹੀਂ ਮੰਨਦਾ, ਉਹ ਸਿੱਖ ਨਹੀਂ ਹੈ, ਉਹ ਹਿੰਦੂ ਹੈ। ਆਕਾਸ਼ ਵਾਲੇ ਸਾਰੇ ਸੰਤ ਹਿੰਦੂ ਨੇ, ਸਾਧ। ਜੇ Sikhi ਦਾ ਇਹਨਾਂ ਦੀ ਅੰਸ਼ ਹੁੰਦਾ ਮਾੜਾ ਮੋਟਾ ਵੀ, ਤਾਂ ਸੋਨੇ ਦੇ ਨੇੜੇ ਨਾ ਜਾਂਦੇ। ਇਹ ਕਹਿੰਦੇ ਭਾਈ ਸੋਨਾ ਕੋਈ ਹੋਰ ਚੜਾ ਲਓ, ਹੋਰ ਅਸੀਂ ਗੁਰਦੁਆਰੇ ਬਣਾ ਦਿੰਦੇ ਹਾਂ। ਉਹ ਵੀ ਅਸੀਂ ਬਹੁਤਾ ਖਰਚਾ ਨਹੀਂ ਕਰਨਾ ਸੰਗਤ ਦਾ, ਸੰਗਤ ਤਾਂ ਅੱਗੇ ਹੀ ਗਰੀਬ ਹੈ, ਦੁਖੀ ਹੈ, ਲੋਕਾਂ ਦੇ ਕਿਸ਼ਤਾਂ ਨਹੀਂ ਹੁੰਦੀ ਹੈ, ਪਰਵਾਹ ਨਹੀਂ ਉਹਨਾਂ ਨੂੰ ਕੁਝ। ਕੰਚਨ ਸਿਉ ਪਾਈਏ ਨਹੀਂ ਤੋਲ। ਉਹ ਚੀਜ਼ ਮਿਲੀ ਕਿਸੇ ਨੂੰ ਗੁਰਦੁਆਰਿਆਂ 'ਚੋਂ ਜਿਹੜੇ ਬਣੇ ਹੋਏ ਨੇ, ਜਿਹੜੀ ਸੀ। ਲੋਕ ਤਾਂ ਕਹਿਣ ਲੱਗੇ, ਆਮ ਸਧਾਰਨ ਵਿਦਵਾਨ ਵੀ ਕਹਿਣ ਲੱਗੇ ਕਿ ਗੁਰਦੁਆਰੇ ਕੱਚੇ ਸੀ, ਸਿੱਖ ਪੱਕੇ ਸੀ, ਗੁਰਦੁਆਰੇ ਪੱਕੇ ਨੇ, ਸਿੱਖ ਕੱਚੇ ਨੇ। ਆਹ ਹੋਇਆ, ਜਿੰਨੇ ਗੁਰਦੁਆਰੇ ਵਧੀਆ ਬਣ ਗਏ ਉਨੀ Sikhi ਘਟੀਆ ਹੋ ਗਈ, ਸਿੱਖ ਘਟੀਆ ਹੋ ਗਏ, ਫਿਰ ਸਿੱਖ ਤਾਂ ਘਟੀਆ ਹੋ ਗਏ ਉਹਨੇ। ਤੁਸੀਂ ਪਰ ਤੁਸੀਂ ਇਹ ਪਰਪਕਾਰ ਕੀਤਾ, ਕੀ ਕੀਤਾ ਤੁਸੀਂ? ਇਹ ਜੇ Sikhi ਕੱਚੀ ਕਰਤੀ ਤੁਸੀਂ, ਸਿੱਖ ਤਾਂ ਕੱਚੇ ਬਣਾਤੇ। ਅਸੀਂ ਗੁਰਦੁਆਰਿਆਂ ਦੇ ਕੀ ਲੈਣਾ ਤਾਂ ਪੱਕੇ ਕਰਕੇ, ਸਿੱਖ ਪੱਕੇ ਚਾਹੀਦੇ ਤੇ ਸਾਨੂੰ ਗੁਰਦੁਆਰੇ ਚਾਹੇ ਕੱਚੇ ਹੁੰਦੇ ਚਾਹੇ ਹੁੰਦੇ ਹੀ ਨਾ, ਇਹਨਾਂ ਬਿਨਾਂ ਸਰ ਜਾਂਦਾ ਸਾਡਾ, Sikhi ਬਿਨਾਂ ਨਹੀਂ ਸਰਦਾ। ਹੁਣ ਉਹ ਕਹਿੰਦੇ ਨੇ Sikhi ਬਿਨਾਂ ਸਰਜੂ, ਦਿਖਾਵਾ ਚਾਹੀਦਾ। ਇਹ Gurmat ਨਾਲੇ ਉਹਨਾਂ ਦੀ ਵਿਚਾਰਧਾਰਾ ਮੇਲ ਨਹੀਂ ਖਾਂਦੀ, Gurmat ਨਾਲੇ ਨਹੀਂ ਮੇਲ ਖਾਂਦੀ ਉਹਨਾਂ ਦੀ ਵਿਚਾਰਧਾਰਾ ਤਾਂ। ਉਹੀ ਲੀਡਰ ਨੇ ਇਸ ਵਕਤ। ਇੰਨੀ ਵਿਰੋਧੀਆਂ ਨੇ ਕਬਜ਼ ਕਿਡਨੈਪ ਕਰ ਲਿਆ Sikhi ਨੂੰ, Sikhi ਤਾਂ ਕਿਡਨੈਪ ਹੋਈ ਪਈ ਹੈ ਕਦੀ। ਗੋਲਕ ਤੇ ਕਬਜ਼ਾ ਕਰਨਾ ਸੀ, ਉਹਨਾਂ ਨੇ ਕਰ ਲਿਆ। ਕਹਿੰਦੇ ਗੁਰਦੁਆਰੇ ਆਜ਼ਾਦ ਕਰਾਉਂਦੇ ਆ, ਗੁਰਦੁਆਰੇ ਕਿੱਥੇ ਆਜ਼ਾਦ ਕਰਾਏ ਨੇ? Gurmat ਤਾਂ ਤੁਸੀਂ ਬਰਦਾਸ਼ਤ ਨਹੀਂ, ਤੁਹਾਨੂੰ Gurmat ਗੁਰਦੁਆਰੇ ਚੋਂ ਕੱਢਤੀ। Gurmat ਤਾਂ ਗੁਰਦੁਆਰੇ 'ਚ ਬੋਲਣ ਦਾ ਹੁਕਮ ਨਹੀਂ। Guru Granth Sahib ਦਾ ਪ੍ਰਕਾਸ਼ ਤਾਂ ਤਾਂ ਕਰਦੇ ਨੇ, ਮਾਇਆ ਆਉਂਦੀ ਹੈ, ਪਰ Gurmat ਦਾ ਪ੍ਰਚਾਰ ਨਹੀਂ ਕਰਦੇ। Gurmat ਦੇ ਵਿਰੋਧੀ ਨੇ ਕਿ Guru Gurmat ਜੋ ਕਹਿ ਰਹੀ ਹੈ ਮੰਨਣੀ ਨਹੀਂ, ਗੱਲ ਮੰਨਣੀ ਉਹ ਮੰਨਣੀ ਹੈ ਨਹੀਂ। Guru Granth Sahib ਇਕੱਲੇ ਦਾ ਕੋਈ ਰੌਲਾ ਨਹੀਂ ਹੈ, ਮਾਇਆ ਇਹਦੇ ਆਸਰੇ ਆਉਂਦੀ ਹੈ, ਮਾਇਆ ਆਉਂਦੀ ਹੈ। ਇਹ ਵੀ ਮਾਇਆ ਕਰਕੇ ਹੈ, ਜੇ ਤੋਂ ਬਿਨਾਂ ਮਾਇਆ ਆਉਂਦੀ ਹੋਵੇ ਇਹਨੂੰ ਵੀ ਗੱਲ ਲੈ ਜਾਓ ਘਰ ਨੂੰ। ਜੇ ਮਾਇਆ ਇਹਦੇ ਬਿਨਾਂ ਆਉਂਦੀ ਹੋਵੇ ਨਾ, ਇਹਨੂੰ ਵੀ ਲੈ ਜਾਓ ਜੀ ਆਪਣੇ ਨੂੰ, ਤੁਸੀਂ ਕਿਤੇ ਬਾਹਰ ਰੱਖ ਲਓ ਦਰਖਤ ਥੱਲੇ ਲਿਆ ਕੇ। ਅਸੀਂ ਕੀ ਕਰਾਉਣਾ ਤੇ ਮਾਇਆ ਇਹਦੇ ਕਰਕੇ ਆਉਂਦੀ ਹੈ, ਮਾਇਆ ਨੂੰ ਚਾਹੀਦੀ ਹੈ। ਉਹ ਤਾਂ ਸਿਰਫ ਮਾਇਆ ਕਰਕੇ ਹੈ। ਵਿਚਾਰਧਾਰਾ ਤੋਂ ਨਫ਼ਰਤ ਕਰਦੇ ਨੇ, Gurmat ਤੋਂ ਨਫ਼ਰਤ ਕਰਦੇ ਨੇ, ਉਹ ਇਹਨੂੰ Guru ਮੰਨਦੇ ਨੇ। ਤੇ Guru ਕਿਹੜੀ ਗੱਲ ਨੂੰ ਮੰਨਦੇ ਨੇ, ਮੈਨੂੰ ਤਾਂ ਨਹੀਂ ਸਮਝ ਆਉਂਦੀ ਕਿਹੜੀ ਗੱਲ ਤੋਂ Guru ਮੰਨਦੇ ਨੇ। ਉਹ ਐਕਸਪਲੇਨ ਕਰਨ ਵੀ ਆਹ ਗੱਲ ਅਸੀਂ Guru ਤਾਂ ਮੰਨਦੇ। ਆਖਰ ਤਾਂ ਗੱਲ ਜਵਾਕ ਵੀ ਪੁੱਛਣਗੇ, ਸੰਸਾਰ ਵੀ ਪੁੱਛੂਗਾ। ਪੰਡਤਾਂ ਨੂੰ ਪੁੱਛਿਆ ਸੀ ਵੀ ਤੁਹਾਡਾ ਠਾਕੁਰ ਬੋਲਦਾ ਨਹੀਂ, ਸਾਡਾ ਤਾਂ ਬੋਲਦਾ ਹੈ, ਸਾਡਾ ਤਾਂ ਬੋਲਦਾ ਨਾ। ਫਿਰ ਬੋਲਦਾ ਤੁਸੀਂ ਤਾਂ ਮੰਨਦੇ ਕੀ ਹੋ, ਸੁਣਦੇ ਕੀ ਹੋ, ਉਹਦੀ ਗੱਲ ਸੁਣੀ ਕੀ ਤੁਸੀਂ? ਜਿਹੜਾ ਸੁਣਿਆ ਦੱਸੋ। ਚਲੋ ਸੁਣਿਆ ਹੀ ਦੱਸ ਦੋ ਵੀ ਅਸੀਂ ਆਹ ਸੁਣਿਆ। ਮਨ ਹੁੰਦਾ ਨਹੀਂ, ਚਲੋ ਥੋੜਾ ਮੰਨ ਲਿਆ, ਜ਼ਿਆਦਾ ਮੰਨ ਲਿਆ, ਇਹ ਚੱਲ ਮੰਨ ਲੈਂਦੇ ਆ ਵੀ ਸਾਰਾ ਭਾਈ ਮੰਨਣਾ ਔਖਾ ਹੈ। Gurbani ਵੀ ਕਹਿੰਦੀ ਹੈ ਕਾਰ ਜਿਹੜੀ ਸੁਣੀ ਆ ਗੱਲ ਸੁਣੀ ਉਹ ਸਮਝਾ ਦਿਓ ਕੀ ਸੁਣਿਆ। ਤੁਸੀਂ ਤਾਂ ਸੁਣਿਆ ਵੀ ਪੁੱਠਾ। ਜੈਸਾ ਸੁਣ ਤੈਸਾ ਸੁਣ ਤੈਸੇ ਉਸ ਮਾਟੀ ਨਹੀਂ ਸੁਣਿਆ ਤੁਸੀਂ। ਇਹਦੇ ਵਿੱਚ ਤਾਂ ਕੋਈ ਬਹੁਤੀ ਗੱਲ ਨਹੀਂ ਸੀਗੀ, ਇਹਦੇ ਤਾਂ ਕੋਈ ਭੁਲੇਖੇ ਵਾਲੀ ਗੱਲ ਨਹੀਂ ਸੀ। ਤੈਸਾ ਸੁਣ ਤੈਸੀ ਉਸ ਮਾਟੀ। ਕੀ ਤੁਸੀਂ ਸੋਨੇ ਨੂੰ ਮਿੱਟੀ ਦੇ ਬਰਾਬਰ ਮੰਨਿਆ? ਜੇ ਮੰਨਦੇ ਤਾਂ ਚਿੱਟੇ ਪੱਥਰ ਤੇ ਮਿੱਟੀ ਫੇਰਦੇ, ਚਿੱਟੇ ਪੱਥਰ ਦਾ ਗੁਰਦੁਆਰਾ ਬਣਾ ਕੇ ਉੱਤੇ ਲਿਪ ਦਿੰਦੇ ਮਿੱਟੀ ਨੂੰ, ਸੋਨਾ ਸੀ ਨਾ ਫਿਰ ਉਹ। ਕੀ ਕਰੋਗੇ ਕੰਮ? ਮਿੱਟੀ ਫੇਰਦੀ ਹੈ, ਸੋਨਾ ਫੇਰਦਾ, ਕੋਈ ਗੱਲ ਹੈ? ਸੋਨੇ ਨੂੰ ਮਿੱਟੀ ਮੰਨਣਾ Sikhi ਹੈ। ਸੋਨੇ ਨੂੰ ਮਿੱਟੀ ਬਰਾਬਰ ਮੰਨਣ ਦਾ ਮਤਲਬ ਸੋਨੇ ਨੂੰ ਹੀ ਮਿੱਟੀ ਮੰਨਣਾ ਬਰਾਬਰ ਹੈ। ਮਿੱਟੀ ਨੂੰ ਸੋਨਾ ਮੰਨਣਾ ਜਾਇਜ਼ ਹੈ। ਮਿੱਟੀ ਜੋ ਤਾਂ ਕੁਝ ਖਾਣ ਨੂੰ ਦਊਗੀ, ਸੋਨਾ ਕੀ ਦੇ ਦਊ ਖਾਣ ਨੂੰ ਤੁਹਾਨੂੰ? ਜੇ ਧਰਤੀ ਸੋਨੇ ਦੀ ਬਣਾ ਦਈਏ ਭੁੱਖੇ ਮਰ ਜਾਓਗੇ ਤੁਸੀਂ। ਉਹ ਇੱਕ ਸਾਖੀ ਆ, ਕਹਿੰਦੇ ਜਿਹੜੀ ਚੀਜ਼ ਨੂੰ ਮੈਂ ਹੱਥ ਲਾਵਾਂ ਸੋਨਾ ਬਣ ਜਵੇ। ਉਹ ਮੈਨੂੰ ਵਰ ਦੇ ਦੋ, ਜਿਹੜੀ ਚੀਜ਼ ਨੂੰ ਹੱਥ ਲਾਵਾਂ ਸੋਨਾ ਬਣ ਜਵੇ। ਉਹ ਕਹਿੰਦਾ ਠੀਕ ਹੈ, ਵਰ ਦੇ ਦਿੱਤਾ ਤੈਨੂੰ। ਜਿਹੜੀ ਚੀਜ਼ ਨੂੰ ਹੱਥ ਲਾਵੇ ਮੂਹਰੇ ਰੋਟੀ ਰੱਖੀ ਉਹ ਵੀ ਸੋਨੇ ਦੀ ਬਣ ਗਈ। ਜਿਹੜੀ ਚੀਜ਼ ਨੂੰ ਹੱਥ ਲਾਵੇ ਸੋਨਾ ਬਣ ਜਵੇ। ਖਾ ਲਵੇ ਇਹਨੂੰ ਕਹਿੰਦੇ ਖਾ ਲੈ ਹੁਣ, ਫਿਰ ਪਤਾ ਲੱਗਿਆ ਵੀ ਇਹ ਮੈਂ ਗਲਤੀ ਕੀਤੀ। ਉਹ ਮਿੱਟੀ ਚੋਂ ਤਾਂ ਪੈਦਾ ਹੋਇਆ ਸਰੀਰ ਸੋਨੇ ਚੋਂ ਪੈਦਾ ਕਰਕੇ ਦਿਖਾਓ। ਮਿੱਟੀ ਦੇ ਸਰੀਰ 'ਚ ਆਤਮਾ ਬੋਲਦੀ ਹੈ, ਸੋਨੇ ਦੇ ਸਰੀਰ 'ਚ ਆਤਮਾ ਬੁਲਾ ਕੇ ਦਿਖਾਓ। ਐਵੇਂ ਨਹੀਂ ਕਹਤਾ ਤੈਸਾ ਸੁਣ ਤੈਸੀ ਉਸ ਮਾਟੀ।
ਸੋਨੇ ਦਾ ਸਰੀਰ ਪੈਦਾ ਕਰਕੇ ਮਿੱਟੀ ਕਰਕੇ ਉਹ ਜੋ Atma ਬੋਲਦੀ ਕਰਕੇ ਦਿਖਾਓ, ਉਹਨੂੰ ਵਧਾ ਕੇ ਦਿਖਾਓ। ਮਿੱਟੀ ਵਿੱਚ ਜੜ੍ਹਾਂ ਨੇ ਦਰਖਤ ਦੀਆਂ, ਉਹ ਤੋਂ ਖੁਰਾਕ ਮਿਲਦੀ ਹੈ ਮਿੱਟੀ ਚੋਂ। ਮਿੱਟੀ ਮਾਂ ਹੈ ਉਹਦੀ, ਪਾਣੀ ਹੈ, ਫਲ ਲੱਗਦੇ ਨੇ, ਫਸਲ ਪੈਦਾ ਹੁੰਦੀ ਹੈ ਸੋਨੇ ਚੋਂ। ਸੋਨੇ ਚੋਂ ਪੈਦਾ ਕਰਕੇ ਦਿਖਾਓ ਫਸਲ। ਸੋਨੇ ਦੇ ਵਿੱਚ ਕੱਢ ਦਿੰਦੇ ਆਪਾਂ ਬੂਟਾ, ਉੱਥੇ ਪਾਣੀ ਦੇਈ ਜਾਓ, ਜੋ ਮਰਜ਼ੀ ਦੇਈ ਜਾਓ, ਪੈਦਾ ਕਰਕੇ ਦਿਖਾਓ। ਜਿਹਨਾਂ ਲੋਕਾਂ ਦੀ ਮੱਤ ਮਾਰੀ ਹੋਈ ਹੈ ਉਹਨਾਂ ਦਾ ਕੀ ਇਲਾਜ ਹੈ ਸਾਡੇ ਕੋਲ? ਜੇ Gurbani ਤੇ ਵੀ ਨਹੀਂ ਸੁਧਰੇ ਉਹ, ਉਹਨਾਂ ਨੂੰ ਸਮਝ ਆਈ, ਉਹਨਾਂ ਨੂੰ ਹੋਰ ਉਹਦਾ ਬ੍ਰਹਮਾ ਹੋਊਗਾ ਕਹਿਆ ਨਾ ਮੰਨੈ। ਕਬੀਰ ਅੱਗੇ ਕਹੂਗਾ, ਕਹਿੰਦਾ ਤਾਂ ਜੇ ਬ੍ਰਹਮਾ ਆ ਜਾਵੇ, ਬ੍ਰਹਮਾ ਤੋਂ ਘੱਟ ਸੀ Guru Nanak. ਆ ਸਾਰੇ ਭਗਤ ਬ੍ਰਹਮਾ ਹੀ ਬੈਠੇ ਨੇ, ਕਬੀਰ ਬ੍ਰਹਮਾ ਹੀ ਹੈ। ਜਿਹੜਾ Gurbani ਨਹੀਂ ਮੰਨਦਾ ਉਹ ਬ੍ਰਹਮਾ ਦਾ ਕਿਹਾ ਨਹੀਂ ਮੰਨਦਾ ਹੈ। ਉਹ ਕਹਿੰਦੇ ਜੇ ਖੁਦ ਬ੍ਰਹਮਾ ਆ ਜਾਏ ਉਹਦਾ ਕਿਹਾ ਨਹੀਂ ਮੰਨਦੇ। ਜਿਹਨੇ ਬ੍ਰਹਮਾ ਦਾ ਵੀ ਕਿਹਾ ਨਹੀਂ ਮੰਨਣਾ ਉਹ ਬ੍ਰਹਮ ਗਿਆਨੀ ਕਦ ਬਣ ਜੂ? ਸੰਤ ਸਾਰੇ ਬ੍ਰਹਮ ਗਿਆਨੀ ਨੇ, Gurbani ਮੰਨਦੇ ਨਹੀਂ। ਸਭ ਬਲੈਕਮੇਲਰ ਨੇ, ਬਲੈਕਮੇਲਰ ਬੇਵਕੂਫ ਬਣਾਉਂਦੇ ਨੇ। ਬੇਵਕੂਫ ਕਿਸੇ ਨੂੰ ਨਹੀਂ ਬਣਾਉਂਦਾ ਕੋਈ, ਤੁਸੀਂ ਆਪ ਬੇਵਕੂਫ ਬਣੇ ਹੋਏ ਹੋ, ਆਪਣਾ ਆਗਾ ਖਰਾਬ ਕਰ ਰਹੇ ਹੋ, ਕਿਸੇ ਦਾ ਕੀ ਨੁਕਸਾਨ ਹੈ?
ਅਬ ਮੋਹਿ ਰਾਮ ਆਪਣਾ ਕਰ ਜਾਣਿਆ।
ਅਬ ਮੋਹਿ ਰਾਮ ਆਪਣਾ ਕਰ ਜਾਣਿਆ। ਮੈਂ ਹੁਣ ਕੀ ਜਾਣਿਆ ਵੀ ਰਾਮ ਮੇਰਾ, ਸਭ ਕੁਝ ਪਰਾਇਆ ਹੈ, ਕੁਛ ਵੀ ਮੇਰਾ ਨਹੀਂ ਬਗੈਰ ਰਾਮ ਤੇ। ਰਾਮ ਕਿਉਂ ਮੇਰਾ? ਮੇਰਾ ਮੂਲ ਰਾਮ ਹੈ। ਸਭਾ ਘਟ ਰਾਮ ਬੋਲਦਾ। ਰਾਮ ਜੋ ਤਾਂ ਮੇਰੀ ਹੋਂਦ, ਰਾਮ ਹੈ ਮੇਰਾ, ਮੈਂ ਰਾਮ ਦਾ, ਰਾਮ ਮੇਰਾ, ਹੋਰ ਕੁਛ ਮੇਰਾ ਕੁਛ ਨਹੀਂ, ਬਾਕੀ ਸਭ ਰਾਮ ਦਾ। ਰਾਮ ਦਾ ਜੋ ਮਰਜ਼ੀ ਕੁਛ ਹੋਵੇ, ਮੇਰਾ ਕੁਛ।